Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਸਵੇਰੇ ਉੱਠਦੇ ਸਾਰ ਸਭ ਤੋਂ ਪਹਿਲਾਂ ਇਹ 2 ਕੰਮ ਜ਼ਰੂਰ ਸਾਨੂੰ ਕਰਨੇ ਚਾਹੀਦੇ ਨੇ, ਫਿਰ ਦੇਖਿਓ ਜੇ ਚਮਤਕਾਰ। ਦਿਨਾਂ 'ਚ ਮਹਿਲਾਂ ਕੋਠੀਆਂ ਕਾਰਾਂ ਦੇ ਮਾਲਕ ਬਣਦੇ ਦੇਰ ਨਹੀਂ ਲੱਗਣੀ। ਪਿਆਰਿਓ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। ਹਾਲਾਂਕਿ ਜੋ ਸਵਾਲ ਜਵਾਬ ਸੰਗਤ ਦੇ ਨੇ ਉਹ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਸਾਂਝੇ ਕਰਨ ਦੀ। ਪਹਿਲਾਂ ਤੇ ਸਾਰੇ ਸੰਗਤ ਫਤਿਹ ਬੁਲਾਓ, ਹਾਜ਼ਰੀਆਂ ਲਗਵਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਆਪਾਂ ਸਾਰੇ ਪੜ੍ਹਦੇ ਆ। ਇੱਕੋ ਚੀਜ਼ ਉਹਦੇ ਵਿੱਚੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਸਤਿਗੁਰੂ ਆਖਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਪਾਤਸ਼ਾਹ ਕਹਿੰਦੇ ਨੇ ਸਿਮਰੋ ਭਾਵ ਹੇ ਪਿਆਰਿਓ, ਸਿਮਰੋ ਭਾਵ ਗੁਰੂ ਨੂੰ ਸਿਮਰਨਾ ਕਰੋ, ਗੁਰੂ ਦਾ ਸਿਮਰਨ ਕਰੋ, ਉਹਦੀ ਯਾਦ ਨੂੰ ਤਾਜ਼ਾ ਕਰੋ। ਯਾਦ ਰੱਖਿਓ ਵੀ ਗੁਰੂ ਸਮਰੱਥ ਹੈ, ਜੋ ਚਾਹੀਦਾ ਹੈ ਉਹ ਸਤਿਗੁਰੂ ਜ਼ਰੂਰ ਦੇਣਗੇ। ਜੋ ਤੁਹਾਨੂੰ ਚਾਹੀਦਾ ਹੈ ਉਹ ਸਤਿਗੁਰੂ ਕੋਲੋਂ ਜ਼ਰੂਰ ਮਿਲੇਗਾ। ਇਹ ਗੱਲ ਨਹੀਂ ਵੀ ਸਤਿਗੁਰੂ ਨੇ ਦੇਣਾ ਨਹੀਂ, ਜ਼ਰੂਰ ਦੇਣਗੇ ਪਿਆਰਿਓ, ਕਿਉਂਕਿ ਜ਼ਰੂਰਤ ਹੈ ਸਿਮਰੋ, ਉਹਨੂੰ ਸਿਮਰਨ ਦੀ ਜ਼ਰੂਰਤ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਕਲ ਕਲੇਸ਼ ਜਿਹੜੇ ਨੇ ਉਹ ਤਾਂ ਹੀ ਮਿਟਣਗੇ। ਕਲ ਕਲੇਸ਼ ਭੈੜੇ ਤੋਂ ਭੈੜੇ ਜਿਹੜੇ ਕਲੇਸ਼ ਚਿੰਬੜੇ ਹੋਏ ਨੇ, ਆ ਸਾਰੀਆਂ ਚੀਜ਼ਾਂ ਜੋ ਲਗਭਗ ਅਸੀਂ ਦੇਖਦੇ ਆ ਵੀ ਜ਼ਿੰਦਗੀ ਦੇ ਵਿੱਚ ਦੁਖੜੇ ਨੇ, ਇਹ ਤਦ ਦੂਰ ਹੋਣਗੇ ਸਾਧ ਸੰਗਤ ਜਦੋਂ ਗੁਰੂ ਨੂੰ ਸਿਮਰਾਂਗੇ, ਉਹਦਾ ਸਿਮਰਨ ਕਰਾਂਗੇ। ਸਿਮਰਨ ਦੇ ਵਿੱਚ ਬਹੁਤ ਵੱਡੀਆਂ ਬਰਕਤਾਂ ਨੇ, ਸਿਮਰਨ ਦੇ ਵਿੱਚ ਬਹੁਤ ਸਾਰੇ ਵੱਡੇ ਜਿਹੜੇ ਨੇ ਉਹ ਇੱਕ ਕਹਿ ਲਈਏ ਵੀ ਗੁਰੂ ਦੀ ਕਿਰਪਾ ਦੇ ਰਾਜ ਛੁਪੇ ਹੋਏ ਨੇ। ਜਦੋਂ ਅਸੀਂ ਸਿਮਰਨ ਨਹੀਂ ਕਰਾਂਗੇ, ਗੁਰੂ ਦਾ ਜਸ ਨਹੀਂ ਕਰਾਂਗੇ, ਤੇ ਪਿਆਰਿਓ ਫਿਰ ਕਿਵੇਂ ਕੁਝ ਪ੍ਰਾਪਤ ਹੋਏਗਾ? ਇਹ ਤੁਸੀਂ ਖੁਦ ਦੱਸੋ, ਕਿਵੇਂ ਪ੍ਰਾਪਤ ਹੋਏਗਾ? ਕੁਝ ਪ੍ਰਾਪਤ ਨਹੀਂ ਨਾ ਹੋਣਾ। ਜਦੋਂ ਗੁਰੂ ਨੂੰ ਸਿਮਰਾਂਗੇ, ਸਤਿਗੁਰੂ ਨੂੰ ਸਿਮਰਾਂਗੇ ਤੇ ਫੇਰ ਹੀ ਸਭ ਕੁਝ ਪ੍ਰਾਪਤ ਹੋਣਾ ਹੈ। ਜਿਹਨੂੰ ਜਿਹਦਾ ਸਿਮਰਨ ਕਰਾਂਗੇ ਉਹ ਸਭ ਕੁਝ ਫਿਰ ਆਪੇ ਦੇਵੇਗਾ, ਕਿਉਂਕਿ ਫਿਰ ਉਹਦੀ ਜ਼ਿੰਮੇਵਾਰੀ ਹੈ, ਉਹਦਾ ਜਿਹੜਾ ਹੈ ਅਸੀਂ ਸਿਮਰਨ ਕਰ ਰਹੇ ਹਾਂ, ਉਹ ਆਪੇ ਹੀ ਸਭ ਕੁਝ ਦੇਵੇਗਾ। ਤੇ ਸਾਧ ਸੰਗਤ, ਜਦੋਂ ਉਹ ਆਪੇ ਹੀ ਸਭ ਕੁਝ ਦੇਵੇਗਾ ਇਕੱਲਾ ਸਿਮਰਨ ਕਰਨ ਦੇ ਨਾਲ, ਫਿਰ ਸਾਨੂੰ ਆਪੱਤੀ ਕੀ ਹੈ? ਮੰਗਦੇ ਅਸੀਂ ਬਹੁਤ ਕੁਝ ਹਾਂ, ਪਰ ਉਹਦੀ ਗੱਲ ਮੰਨਣ ਦੇ ਵਿੱਚ ਪਤਾ ਨਹੀਂ ਅਸੀਂ ਹਿਚਕਚਾਹਟ ਜਿਹੜੀ ਹੈ ਕਿਉਂ ਮੰਨਦੇ ਹਾਂ। ਪਤਾ ਨਹੀਂ ਅਸੀਂ ਕਿਉਂ ਇਸ ਚੀਜ਼ ਸਮਝਦੇ ਹਾਂ ਵੀ ਬਹੁਤ ਪਤਾ ਨਹੀਂ ਵੱਡਾ, ਕਿੱਡਾ ਕੁ ਵੱਡਾ ਇਹ ਕੰਮ ਹੈ, ਪਤਾ ਨਹੀਂ ਕਿੱਡੀ ਕੁ ਵੱਡੀ ਇਹ ਜ਼ਿੰਮੇਵਾਰੀ ਹੈ, ਪਤਾ ਨਹੀਂ ਕੀ ਜਿਹੜਾ ਇਹ ਕੰਮ ਹੈ, ਪਤਾ ਨਹੀਂ ਕਿੱਡੀ ਕੁ ਵੱਡੀ ਜ਼ਿੰਮੇਵਾਰੀ ਹੈ, ਮੇਰੇ ਤੋਂ ਹੋਣਾ ਹੀ ਨਹੀਂ। ਜਿਵੇਂ ਪਤਾ ਨਹੀਂ ਕੀ ਤੁਰ ਕੇ ਜਾਣਾ ਵੀ ਸੱਤ ਸਮੁੰਦਰੋਂ ਪਾਰ ਦੀ ਯਾਤਰਾ ਕਰਕੇ ਆਉਣੀ ਹੈ, ਵੀ ਐਡਾ ਵੱਡਾ ਕੰਮ ਹੈ। ਐਡਾ ਵੱਡਾ ਤੇ ਕੰਮ ਹੈ ਹੀ ਨਹੀਂ ਪਿਆਰਿਓ। ਬੈਠ ਕੇ ਸਿਮਰਨ ਕਰਨਾ ਹੈ, ਉਹਨੂੰ ਯਾਦ ਕਰਨਾ ਹੈ। ਇਹ ਗੱਲ ਕਹਿਣੀ ਹੈ ਵੀ ਸਤਿਗੁਰੂ ਕਿਰਪਾ ਰੱਖਿਓ, ਪਾਤਸ਼ਾਹ ਜੀ ਮਿਹਰ ਰੱਖਿਓ। ਹੇ ਸਤਿਗੁਰੂ, ਜੇ ਤੁਸੀਂ ਕਿਰਪਾ ਰੱਖੋਗੇ, ਪਾਤਸ਼ਾਹ ਜੀ ਜੇ ਤੁਸੀਂ ਕਿਰਪਾ ਰੱਖੋਗੇ ਤਾਂ ਬੜੀ ਵੱਡੀ ਕਿਰਪਾ ਹੋਣੀ ਹੈ, ਬੜੀ ਵੱਡੀ ਰਹਿਮਤ ਜਿਹੜੀ ਹੈ ਉਹ ਵਰਤਣੀ ਹੈ। ਸਤਿਗੁਰੂ ਜੀ ਕਿਰਪਾ ਰੱਖਿਓ। ਪਰ ਪਤਾ ਨਹੀਂ ਕਿਉਂ ਸਾਡੇ ਇਹ ਗੱਲ ਜਿਹੜੀ ਹੈ ਉਹ ਸਮਝ ਦੇ ਵਿੱਚ ਨਹੀਂ ਆਉਂਦੀ, ਅਸੀਂ ਪਤਾ ਨਹੀਂ ਕਿਉਂ ਡਰ ਜਾਂਦੇ ਹਾਂ। ਭਾਈ ਸਾਹਿਬ ਜੀ, ਸਿਮਰਨ ਨਹੀਂ ਹੋਣਾ, ਕੋਈ ਹੋਰ ਰਸਤਾ ਹੈ ਤੇ ਦੱਸੋ। ਕੋਠੀਆਂ ਕਾਰਾਂ ਮਹਿਲ ਮੁਨਾਰੇ ਚਾਹੀਦੇ ਆ, ਸਭ ਕੁਝ ਚਾਹੀਦਾ ਹੈ, ਪਰ ਨਹੀਂ ਸਿਮਰਨ ਨਹੀਂ ਕਰਨਾ। ਨਹੀਂ ਨਹੀਂ ਜੀ, ਇਹ ਤਾਂ ਕੰਮ ਔਖਾ ਹੈ ਜੀ, ਕੁਝ ਹੋਰ ਦੱਸੋ ਖਾਂ। ਗੁਰੂ ਘਰ ਅਸੀਂ ਰੋਜ਼ ਨਹੀਂ ਜੀ ਜਾ ਸਕਦੇ, ਕੋਈ ਹੋਰ ਕੰਮ ਹੈ ਤੇ ਦੱਸੋ। ਸਾਧ ਸੰਗਤ, ਇਹ ਚੀਜ਼ਾਂ ਔਖੀਆਂ ਲੱਗਦੀਆਂ ਨੇ, ਔਖੀਆਂ ਜਾਪਦੀਆਂ ਨੇ, ਫਿਰ ਹੋਰ ਸੌਖਾ ਕੀ ਹੋਏਗਾ? ਹੋਰ ਸੌਖਾ ਅਸੀਂ ਕੀ ਲੱਭਦੇ ਹਾਂ, ਹੋਰ ਸੌਖਾ ਅਸੀਂ ਕੀ ਭਾਲਦੇ ਹਾਂ ਪਿਆਰਿਓ? ਜਦੋਂ ਅਸੀਂ ਆਹ ਚੀਜ਼ਾਂ ਨੂੰ ਔਖਾ ਮੰਨਦੇ ਹਾਂ ਤੇ ਫਿਰ ਗੁਰੂ ਸਾਹਿਬ ਤੋਂ ਅਸੀਂ ਕਿਵੇਂ ਮੰਗ ਰਹੇ ਹਾਂ, ਕਿਵੇਂ ਉਹ ਸਾਨੂੰ ਸਭ ਕੁਝ ਦੇ ਦੇਣ? ਇਹ ਗੱਲ ਕਦੇ ਸੋਚ ਕੇ ਵੇਖੋ। ਮੰਗਾਂ ਸਾਡੀਆਂ ਬਹੁਤ ਵੱਡੀਆਂ ਨੇ, ਪਰ ਓਡੀ ਵੱਡੀ ਕਮਾਈ ਹੈ ਨਹੀਂ। ਮੰਗਾਂ ਸਾਡੀਆਂ ਬਹੁਤ ਜ਼ਿਆਦਾ ਉੱਚੀਆਂ ਉੱਚੀਆਂ ਨੇ, ਪਰ ਏਡੀ ਵੱਡੀ ਕਮਾਈ ਉਹ ਹੈ ਨਹੀਂ। ਮੰਗ ਅਸੀਂ ਬਹੁਤ ਕੁਝ ਰਹੇ ਹਾਂ, ਆਹ ਵੀ ਦੇ ਦੇ, ਉਹ ਵੀ ਦੇ ਦੇ, ਆਹ ਚੀਜ਼ ਉਹਨੂੰ ਨਾ ਮਿਲ ਜੇ ਮੈਨੂੰ ਇਹ ਦੇ ਦੇ, ਪਰ ਏਡਾ ਵੱਡਾ ਹੈ ਕੁਝ ਨਹੀਂ ਸਾਡੇ ਕੋਲ। ਸਿਮਰਨ ਹੈ ਨਹੀਂ, ਜਾਂਚ ਹੈ ਨਹੀਂ, ਕੀ ਕਰ ਰਹੇ ਹਾਂ? ਪਰ ਨਹੀਂ, ਚਾਹੀਦਾ ਬਹੁਤ ਕੁਛ ਹੈ, ਮੈਨੂੰ ਇਹ ਦੇ ਦੇ, ਕਿਸੇ ਹੋਰ ਨੂੰ ਨਾ ਦੇਈਂ, ਮੈਨੂੰ ਇਹ ਦੇ ਦੇ ਸਭ ਕੁਛ। ਆਹ ਭਾਵਨਾ ਸਾਡੀ ਬਣੀ ਹੋਈ ਆ, ਮੈਨੂੰ ਇਹ ਦੇ ਦੇ, ਮੈਨੂੰ ਇਹ ਚਾਹੀਦਾ ਸਾਰਾ ਕੁਛ, ਮੈਂ ਹੀ ਲੈਣਾ ਸਾਰਾ ਕੁਛ, ਬਸ ਮੇਰੇ ਕੋਲ ਹੀ ਹੋਵੇ, ਹੋਰ ਨਾ ਕਿਸੇ ਕੋਲ ਹੋਵੇ। ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਕਹਿੰਦੀ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਸਿਮਰੋ ਜਾਸ ਬਿਸ਼ੰਬਰ ਏਕੈ, ਪਿਆਰਿਓ, ਜਿਸ ਨੂੰ ਸਾਰੇ ਸਿਮਰਦੇ ਨੇ, ਤੂੰ ਉਸ ਅਕਾਲ ਪੁਰਖ ਨੂੰ ਸਿਮਰ ਤੇ ਪਰ ਪਿਆਰਿਆ ਜੋ ਮੰਗੇਗਾ ਤੈਨੂੰ ਉਹ ਗੁਰੂ ਪਾਤਸ਼ਾਹ ਜ਼ਰੂਰ ਦੇਣਗੇ, ਸਤਿਗੁਰੂ ਜ਼ਰੂਰ ਦੇਣਗੇ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਤੈਨੂੰ ਕੁਝ ਨਾ ਮਿਲੇ। ਤੇ ਪਿਆਰਿਓ, ਇਹ ਗੱਲ ਸਾਨੂੰ ਸਮਝ ਵਿੱਚ ਕਿਉਂ ਨਹੀਂ ਪੈਂਦੀ? ਕਿਉਂ ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਨਜ਼ਰ ਅੰਦਾਜ਼ ਕਰ ਰਹੇ ਹਾਂ? ਕਿਉਂ ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਸਮਝਣ ਤੋਂ ਅਸਮਰੱਥ ਰਹੇ ਹਾਂ? ਉਹਦਾ ਕਾਰਨ ਇਹ ਹੈ ਕਿ ਅਸੀਂ ਸਹੀ ਚੀਜ਼ ਨੂੰ ਸਮਝ ਨਹੀਂ ਪਾਏ, ਜਾਂ ਤਾਂ ਸਾਨੂੰ ਸਮਝਾਈ ਨਹੀਂ ਗਈ ਜੇ ਤਾਂ ਜਾਂ ਫਿਰ ਅਸੀਂ ਸਮਝਣਾ ਨਹੀਂ ਚਾਹਿਆ। ਪਿਆਰਿਓ, ਗੁਰੂ ਪਾਤਸ਼ਾਹ ਜੀ ਸਭ ਲਈ ਇੱਕ ਨੇ, ਉਹਦੀ ਮਰਜ਼ਾਦਾ ਵੀ ਸਭ ਲਈ ਇੱਕ ਹੈ, ਸਾਰਿਆਂ ਲਈ ਇੱਕ ਹੈ। ਬਹੁ ਉਪਦੇਸ਼ ਝਿੜਕੇ ਬਹੁ ਭਾਂਤੀ ਮਿਲ ਬਹੁੜ ਪਿਤਾ ਗਲ ਲਾ। ਜੇ ਸਤਿਗੁਰੂ ਝਿੜਕ ਮਾਰਦੇ ਨੇ ਤਾਂ ਫਿਰ ਇੱਕ ਪਿਤਾ ਵਾਂਗੂ ਦੁਬਾਰਾ ਗਲੇ ਨਾਲ ਵੀ ਲਾਉਂਦੇ ਨੇ, ਲਾਡ ਵੀ ਲਡਾਉਂਦੇ ਨੇ। ਪਰ ਪਤਾ ਨਹੀਂ ਅਸੀਂ ਕਿਉਂ ਨਹੀਂ ਸਮਝ ਰਹੇ ਇਸ ਗੱਲ ਨੂੰ। ਫਿਰ ਪਤਾ ਨਹੀਂ ਅਸੀਂ ਕਿਉਂ ਇਸ ਗੱਲ ਤੋਂ ਜਿਹੜਾ ਹੈ ਦੂਰ ਹੋ ਕੇ ਬੈਠੇ ਹਾਂ। ਪਤਾ ਨਹੀਂ ਇਸ ਗੱਲ ਨੂੰ ਸਾਨੂੰ ਸਮਝਣ ਦੇ ਵਿੱਚ ਕੀ ਦਿੱਕਤ, ਕੀ ਪਰੇਸ਼ਾਨੀ ਆ ਰਹੀ ਹੈ। ਪਾਤਸ਼ਾਹ ਕਹਿੰਦੇ, ਮਾਲ ਖਜ਼ਾਨਾ ਥੇਹੋ ਘਰ ਹਰ ਕੇ ਚਰਨ ਨਿਧਾਨ, ਨਾਨਕ ਜਾਚਕ ਦਰ ਤੇਰੈ ਪ੍ਰਭ ਤੁਧਨੋ ਮੰਗੈ ਦਾਨ। ਪਰਮਾਤਮਾ ਦੇ ਚਰਨ ਹੀ ਸਾਰੇ ਪਦਾਰਥ ਦੇ ਖਜ਼ਾਨੇ ਨੇ, ਜੀਵ ਦੇ ਨਾਲ ਨਿਭਣ ਵਾਲਾ ਮਾਲ ਹੈ, ਖਜ਼ਾਨਾ ਹੈ, ਜੀਵ ਦੇ ਵਾਸਤੇ ਅਸਲੀ ਵਸੋਂ ਹੈ ਉਹਦਾ ਘਰ। ਹੇ ਪ੍ਰਭੂ, ਤੇਰੇ ਦਰ ਦਾ ਮੰਗਤਾ ਨਾਨਕ ਤੇਰੇ ਦਰ ਤੇ ਤੇਰਾ ਨਾਮ ਦਾਨ ਵਜੋਂ ਮੰਗ ਰਿਹਾ ਹੈ, ਮੈਨੂੰ ਉਹ ਦੇ ਦੇ, ਬਾਕੀ ਚੀਜ਼ਾਂ ਦੀ ਮੈਨੂੰ ਜਿਹੜੀ ਹੈ ਜ਼ਰੂਰਤ ਨਹੀਂ, ਬਾਕੀ ਸਭ ਕੁਛ ਦੇ ਪਿੱਛੇ ਪਿੱਛੇ ਆਪ ਹੀ ਆ ਜਾਣਾ। ਦਾਤਾਂ ਦੇਣ ਵਾਲੇ ਦਾਤੇ ਤੋਂ ਦਾਤੇ ਤੋਂ ਦਾਤੇ ਨੂੰ ਹੀ ਮੰਗ ਲਈਏ, ਬਾਕੀ ਸਭ ਕੁਛ ਆ ਜਾਣਾ। ਪਾਤਸ਼ਾਹ ਕਹਿੰਦੇ ਨੇ, ਮੀਠੇ ਹਰ ਗੁਣ ਗਾਓ ਜਿੰਦੂ ਤੂੰ ਮੀਠੇ ਹਰ ਗੁਣ ਗਾਓ, ਸੱਚੇ ਸੇਤੀ ਰਤਿਆ ਮਿਲਿਆ ਨਿਥਾਵੇ ਥਾਓ। ਇਹ ਸਤਿਗੁਰੂ ਤੋਂ ਮੰਗੀਏ, ਇਹ ਭਾਵਨਾ ਨੂੰ ਜਿਹੜਾ ਹੈ ਜ਼ਰੂਰ ਮੰਨ ਕੇ ਚੱਲੀਏ। ਤੇ ਪਿਆਰਿਓ, ਮੈਂ ਕਹਿੰਦਾ ਜੋ ਮਰਜ਼ੀ ਮੰਗ ਲਿਓ, ਬਿਨਾਂ ਮੰਗੇ ਹੀ ਸਭ ਕੁਝ ਦੇ ਦੇਣਾ ਹੈ ਗੁਰੂ ਨੇ। ਵੇਖਿਓ ਅਜਮਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।